Goraya ambulance ਸੇਵਾ ਐਂਡ ਵੈਲਫੇਅਰ ਸੁਸਾਇਟੀ ਨੂੰ ਨਵੀਂ ਐਂਬੂਲੈਂਸ ਲਿਆਉਣ ਲਈ ਐਨਆਰਆਈ ਵੀਰਾਂ, ਸ਼ਹਿਰ ਨਿਵਾਸੀਆਂ, ਸਮਾਜ ਸੇਵੀ ਸੰਸਥਾਵਾਂ, ਕੀਰਤਨ ਮੰਡਲੀਆਂ, ਐਨਜੀਓ ਦਾ ਭਰਵਾਂ ਹੁੰਗਾਰਾ ਤੇ ਪਿਆਰ ਮਿਲ ਰਿਹਾ ਹੈ। ਇਸ ਵਿੱਚ ਆਪਣਾ ਯੋਗਦਾਨ ਪਾਉਂਦੇ ਮਾਂ ਦੁਰਗਾ ਭਜਨ ਮੰਡਲੀ ਸੁਰਗੰਧੀ ਰੋਡ ਗੁਰਾਇਆ ਦੀਆਂ ਬੀਬੀਆਂ ਵੱਲੋਂ ਗਿਆਰਾਂ ਹਜ਼ਾਰ ਰੁਪਏ ਦੀ ਸੇਵਾ ਆਪਣੀ ਕੀਰਤਨ ਮੰਡਲੀ 'ਚੋਂ ਇਕੱਠੀ ਕਰਕੇ ਦਿੱਤੀ ਗਈ। ਇਸ ਮੌਕੇ ਡਿੰਪਲ ਸ਼ਰਮਾ ਨੇ ਕਿਹਾ ਕਿ ਉਹਨਾਂ Goraya Live ਦੇ ਮਾਧਿਅਮ ਰਾਹੀਂ ਇਸ ਐਂਬੂਲੈਂਸ ਬਾਰੇ ਦੇਖਿਆ ਸੀ, ਜਿਸ ਤੋਂ ਬਾਅਦ ਸਮੁੱਚੀ ਮੰਡਲੀ ਨੇ ਇਸ ਕੰਮ ਵਿੱਚ ਆਪਣਾ ਯੋਗਦਾਨ ਦੇਣਾ ਆਪਣਾ ਇੱਕ ਫਰਜ਼ ਸਮਝਿਆ, ਕਿਉਂਕਿ ਸ਼ਹਿਰ ਨੂੰ ਇੱਕ ਚੀਜ਼ ਦੀ ਬਹੁਤ ਜ਼ਿਆਦਾ ਲੋੜ ਹੈ। ਬਾਕੀ ਦਾਨੀ ਸੱਜਣਾਂ ਨੂੰ ਵੀ ਅਪੀਲ ਕਰਦੇ ਹੋਏ ਕਿਹਾ ਕਿ ਉਹ ਵੀ ਇਸ ਨੇਕ ਕੰਮ ਵਿੱਚ ਦਿਲ ਖੋਲ੍ਹ ਕੇ ਦਾਨ ਕਰਨ। ਇਸ ਤੋਂ ਇਲਾਵਾ ਰਿਸ਼ੀ ਬਾਜ਼ਾਰ ਗੁਰਾਇਆ ਦੇ ਸਮੂਹ ਦੁਕਾਨਦਾਰਾਂ ਵੱਲੋਂ ਸਤਾਰਾਂ ਹਜ਼ਾਰ, ਰਾਕੇਸ਼ ਕੁਮਾਰ ਗੇਰਾ ਵੱਲੋਂ ਗਿਆਰਾਂ ਹਜ਼ਾਰ, ਸਜਾਵਲ ਬੁਲਟ ਗੁਰਾਇਆ ਵੱਲੋਂ ਗਿਆਰਾਂ ਹਜ਼ਾਰ, ਮੁਕੇਸ਼ ਸਟੂਡੀਓ ਗੁਰਾਇਆ ਵੱਲੋਂ ਗਿਆਰਾਂ ਹਜ਼ਾਰ, ਅਦਿੱਤਿਆ ਸ਼ਰਮਾ ਅਤੇ ਹਿਮਾਂਸ਼ੂ ਸ਼ਰਮਾ ਐਕਸਾਈਡ ਬੈਟਰੀ ਦੇ ਅਧਿਕਾਰੀਆਂ ਵੱਲੋਂ ਵੀ ਆਪਣਾ ਯੋਗਦਾਨ ਦਿੱਤਾ ਗਿਆ, ਜਿਸ ਦੇ ਲਈ ਰਾਜਨ ਮੱਕੜ ਵੱਲੋਂ ਸਾਰੇ ਹੀ ਦਾਨੀ ਸੱਜਣਾਂ ਦਾ ਧੰਨਵਾਦ ਕੀਤਾ ਗਿਆ।
ਸ਼ੇਰਾਂ ਵਾਲੀ ਦਾ ਬੋਲ ਸਾਚੇ ਦਰਬਾਰ ਕੀ ਜੈ। ਸਾਡੀ ਸਰਗੁੰਦੀ ਰੋਡ ਤੇ ਚਾਰ ਨੰਬਰ ਗਲੀ ਦੇ ਵਿੱਚ ਜੈ ਦੁਰਗਾ ਮਾਤਾ ਦੇ ਨਾਂ ਦੀ ਮੰਡਲੀ ਆ ਤੇ ਅਸੀਂ ਮੰਡਲੀ, ਸਾਰੀ ਮੰਡਲੀ ਇਕੱਠੀ ਹੋ ਕੇ ਥੋੜੀ ਜਿਹੀ ਸੇਵਾ ਐਂਬੂਲੈਂਸ ਵਾਸਤੇ ਦੇ ਰਹੇ ਹਾਂ। ਅੱਗੇ ਤੋਂ ਵੀ ਅਸੀਂ ਇਸੇ ਤਰ੍ਹਾਂ ਸੇਵਾ ਕਰਦੇ ਰਵਾਂਗੇ। ਜੈ ਮਾਤਾ ਦੀ।
ਤੁਸੀਂ ਦੇਖਿਆ ਹੋਣਾ ਹੈ ਕਿ ਕਾ- ਕਿੰਨੇ ਕੁ ਕਮੀ ਮਹਿਸੂਸ ਕਰਦੇ ਸੀਗੇ ਤੁਸੀਂ?
ਭਾਜੀ, ਬਹੁਤ ਜ਼ਿਆਦਾ ਕਮੀ ਮਹਿਸੂਸ ਹੁੰਦੀ ਸੀਗੀ। ਹਾਂਜੀ।
ਤੁਸੀਂ ਅਹ, ਆਪ ਹੀ ਦੇਖਿਆ ਹੋਣਾ ਕਿਤੇ ਤਾਂ ਤੁਸੀਂ ਇਹ ਮੰਡਲੀ ਜਿਹੜੀ ਹੈ, ਤੁਸੀਂ ਵੀ ਘਰਾਂ 'ਚ ਕੀਰਤਨ ਕਰਦੇ ਹੋਣੇ, ਉਸ ਕਮਾਈ ਦੇ ਵਿੱਚੋਂ ਆਪਣੀ ਇਹ ਜੋੜ ਕੇ ਕਰ ਰਹੇ ਹੋ?
ਹਾਂਜੀ ਹਾਂਜੀ ਸਾਡਾ ਬਸ ਆ ਗਲੀ ਦੇ ਵਿੱਚ ਆ ਜਿਹੜੇ ਅੱਠ ਦਸ ਕੁ ਘਰ ਆ, ਸਾ- ਅਸੀਂ ਆਪਸ ਦੇ ਵਿੱਚ ਹੀ ਇੱਕ ਦੂਜੇ ਦੇ ਘਰਾਂ ਦੇ ਵਿੱਚ ਕੀਰਤਨ ਕਰੀਦਾ ਆ ਤੇ ਉਹਦੇ ਵਿੱਚੋਂ ਹੀ ਅਸੀਂ ਜਿੱਦਾਂ ਜੋੜਿਆ ਸੀ ਤੇ ਇਹ Goraya Live ਦੇ ਵਿੱਚ ਦੇਖਿਆ ਸੀਗਾ ਤੇ ਫਿਰ ਮੈਂਬਰਾਂ ਦੇ ਨਾਲ ਸਲਾਹ ਕੀਤੀ ਕਿ ਸਾਡੇ ਕੋਲ ਥੋੜੀ ਜਿਹੇ ਪੈਸੇ ਹੈਗੇ ਆ ਵੀ ਕਿੱਦਾਂ ਕਰੀਏ। ਸਾਰੇ ਕਹਿੰਦੇ ਜ਼ਰੂਰ ਦੇਣੀ ਚਾਹੀਦੀ ਆ ਸਾਨੂੰ ਇਹ ਰਾਸ਼ੀ, ਤੇ ਅਸੀਂ ਸੋਚਿਆ ਤਾਂ ਜਿੱਦਾਂ ਕਿੰਨੇ ਦਿਨਾਂ ਦਾ ਹੀ ਸੀਗਾ, ਪਰ ਜਿੱਦਾਂ ਕੀਰਤਨ ਹੁਣੇ ਹੀ ਰੱਖ ਹੋਇਆ ਤੇ ਕਿ ਸਾਰੇ ਮੈਂਬਰ ਇਕੱਠੇ ਹੋ ਗਏ ਫੇਰ ਹੀ ਦਵਾਂਗੇ, ਤੇ ਇਸ ਕਰਕੇ ਫਿਰ ਅੱਜ ਕੀਰਤਨ ਰੱਖਿਆ ਤੇ ਸਾਰਿਆਂ ਮੈਂਬਰਾਂ ਦੇ ਸਾਹਮਣੇ ਆਪਾਂ ਦੇ ਰਹੇ ਹਾਂ।
ਹੋਰ ਅਪੀਲ ਵੀ ਕਰਦੇ ਹੋ ਬਾਕੀ ਵੀ ਕਿਉਂਕਿ?
ਹਾਂਜੀ, ਅਸੀਂ ਬਾਕੀ ਲੋਕਾਂ ਅੱਗੇ ਵੀ, ਗੁਰਾਇਆ ਨ- ਸ਼ਹਿਰ ਦੇ ਨਿਵਾਸੀਆਂ ਅੱਗੇ ਵੀ ਇਹ ਬੇਨਤੀ ਕਰਦੇ ਹਾਂ ਕਿ ਸਾਰੇ ਇਸੇ ਤਰ੍ਹਾਂ ਹੁੰਮ ਹੁਮਾ ਕੇ ਇਸ ਸੇਵਾ ਦੇ ਵਿੱਚ ਆਪਣਾ ਆਪਣਾ ਜੋ ਵੀ ਤਿਲ ਫੁੱਲ ਯੋਗਦਾਨ ਬਣਦਾ ਆ, ਸਾਰੇ ਜਾਣੇ ਆਪਣਾ ਯੋਗਦਾਨ ਪਾਓ, ਤਾਂ ਜੋ ਆਪਣੇ ਸ਼ਹਿਰ ਨੂੰ ਜੋ ਇਹ ਕਮੀ ਮਹਿਸੂਸ ਹੋ ਰਹੀ ਸੀ ਐਂਬੂਲੈਂਸ ਦੀ, ਤੇ ਉਹ ਜਲਦੀ ਤੋਂ ਜਲਦੀ ਸ਼ਹਿਰ ਦੇ ਵਿੱਚ ਆਈ ਜਾਵੇ ਤੇ ਇਹਦਾ ਸਾਰਿਆਂ ਨੂੰ ਫਾਇਦਾ ਮਿਲੇ। ਜੈ ਮਾਤਾ ਦੀ।
ਨਮਸਕਾਰ ਜੀ। ਅੱਜ ਅਸੀਂ ਫੇਰ ਮੀਡੀਆ ਦੇ ਮਾਧਿਅਮ ਰਾਹੀਂ, Goraya Live ਰਾਹੀਂ ਤੁਹਾਡੇ ਨਾਲ ਰੂਬਰੂ ਹੋਏ ਆ। ਗੁਰਾਇਆ ਐਂਬੂਲੈਂਸ ਸੇਵਾ ਐਂਡ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਵੀ ਸਾਡੇ ਰਿਸ਼ੀ ਬਾਜ਼ਾਰ ਗੁਰਾਇਆ ਦੇ ਦੁਕਾਨਦਾਰਾਂ ਨੇ ਸਾਡੇ ਨਿੱਕੇ ਜਿਹੇ ਸੱਦੇ ਨੂੰ ਪ੍ਰਵਾਨ ਕਰਦੇ ਹੋਏ ਸਾਨੂੰ ਸਤਾਰਾਂ ਹਜ਼ਾਰ ਰੁਪਈਆ ਉਹਨਾਂ ਨੇ ਗੁਰਾਇਆ ਦੇ ਨਵੀਂ ਐਂਬੂਲੈਂਸ ਲਿਆਉਣ ਲਈ ਦਿੱਤਾ ਤੇ ਨਾਲ ਹੀ ਸਾਡੇ ਰਾਜਕੁਮਾਰ ਗੇਰਾ ਜੀ, ਉਹਨਾਂ ਦੇ ਬੇਟੇ ਟੋਨੂ ਗੇਰਾ, ਰਕੇਸ਼ ਗੇਰਾ ਜੀ, ਇਹਨਾਂ ਨੇ ਗਿਆਰਾਂ ਹਜ਼ਾਰ ਰੁਪਈਆ ਦਿੱਤਾ ਆਪਣੇ ਵੱਲੋਂ ਨਵੀਂ ਐਂਬੂਲੈਂਸ ਲਿਆਉਣ ਲਈ। ਹੈਪੀ ਕਟਾਰੀਆ ਜੀ ਪਹਿਲਾਂ ਇੱਕੀ ਸੌ ਰੁਪਏ ਦੇ ਹਟੇ ਆ ਤੇ ਇਸੇ ਤਰ੍ਹਾਂ ਸਾਡੇ ਵਿਸ਼ਾਲ ਸਟੂਡੀਓ ਦੇ ਪਰਿਵਾਰ ਵੱਲੋਂ ਆਸਟ੍ਰੇਲੀਆ ਤੋਂ ਉਹਨਾਂ ਦੇ ਬ- ਬੇਟੇ ਨੇ ਪੱਚੀ ਹਜ਼ਾਰ ਰੁਪਈਆ ਭੇਜਿਆ ਸੀ ਤੇ ਕਮਲ ਤਹੀਮ ਜੀ ਯੂ ਐਸ ਏ ਤੋਂ ਸਾਡੇ ਵੱਡੇ ਭਾਜੀ, ਉਹਨਾਂ ਨੇ ਪੱਚੀ ਹਜ਼ਾਰ ਰੁਪਏ ਭੇਜਿਆ ਸੀ ਤੇ ਵਰੁਣ ਭਨੋੜ ਜੀ ਨੇ ਆਸਟ੍ਰੇਲੀਆ ਤੋਂ ਗਿਆਰਾਂ ਹਜ਼ਾਰ ਰੁਪਏ ਭੇਜਿਆ ਸੀ ਤੇ ਆਰਜੇ ਬਰਜੇਸ਼ ਵਾਸਦੇਵ ਜੀ ਤੇ ਉਹਨਾਂ ਨੇ ਵੀ ਸਾਨੂੰ ਪੱਚੀ ਹਜ਼ਾਰ ਰੁਪਏ ਦੀ ਸੇਵਾ ਇਸ ਸੁਸਾਇਟੀ ਲਈ ਐਂਬੂਲੈਂਸ ਲਿਆਉਣ ਲਈ ਭੇਜੀ। ਅਸੀਂ ਸਾਰੇ ਐਂਬੂਲੈਂਸ ਗੁਰਾਇਆ ਐਂਬੂਲੈਂਸ ਸੇਵਾ ਸੁਸਾਇਟੀ ਵੱਲੋਂ ਇਹਨਾਂ ਦਾਨੀ ਵੀਰਾਂ ਦਾ ਤਹਿ ਦਿਲੋਂ ਆਪਣੇ ਦਿਲ ਦੀਆਂ ਗਹਿਰਾਈਆਂ ਨਾਲ ਸਾਰੇ ਵੀਰਾਂ ਵੱਲੋਂ, ਸਾਰੇ ਮੈਂਬਰਾਂ ਵੱਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਐਡਾ ਵੱਡਮੁੱਲਾ ਯੋਗਦਾਨ ਪਾ ਕੇ ਹੌਸਲਾ ਵਧਾਇਆ। ਤੇ ਜਿਹੜੀ ਆਪਾਂ ਪਹਿਲਾਂ ਵਾਅਦਾ ਕਰ ਚੁੱਕੇ ਹਾਂ ਗੁਰਾਇਆ ਵਾਸੀਆਂ ਨਾਲ, ਇਲਾਕੇ ਨਾਲ, ਵੀ ਸੋਲਾਂ ਤਰੀਕ ਨੂੰ ਸਾਡੀ ਐਂਬੂਲੈਂਸ ਗੁਰਾਇਆ ਚੌਂਕ ਥੱਲੇ ਉੱਥੇ ਆ ਜਾਊਗੀ। ਤੇ ਅਸੀਂ ਫੇਰ ਇੱਕ ਵਾਰੀ ਫੇਰ ਵੀ ਸੱਦਾ ਦੇਵਾਂਗੇ ਜਿੰਨੇ ਵੀ ਸਾਡੇ ਦਾਨੀ ਵੀਰ ਆ। ਅੱਜ ਹੀ ਮੈਂ ਤੁਹਾਨੂੰ ਅਪੀਲ ਕਰਦਾ ਵੀ ਜਿਸ ਦਿਨ ਸਾਡੀ ਇਹ ਐਂਬੂਲੈਂਸ ਤਿਆਰ ਹੋ ਕੇ ਗੁਰਾਇਆ ਚੌਂਕ ਤੇ ਆ ਵੀ ਰਿਸ਼ੀ ਕੁਟੀਆ ਰਾਮ ਮੰਦਿਰ ਗੁਰਾਇਆ ਤੋਂ ਮੱਥਾ ਟੇਕ ਕੇ ਤੇ ਉੱਥੇ ਸਾਰੇ ਸੱਜਣਾਂ ਨੇ ਪਹੁੰਚਣਾ, ਆਪਣੀਆਂ ਹਾਜ਼ਰੀਆਂ ਲਵਾਉਣੀਆਂ ਤੇ ਆਸ਼ੀਰਵਾਦ ਦੇਣਾ ਜੀ। ਧੰਨਵਾਦ ਜੀ।